ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਸਕੋਪੁਰ ਦੇ ਨਜ਼ਦੀਕ ਇੱਕ ਨਿੱਜੀ palace ਦੀਆਂ ਦਿਖਾਣੇ, ਜਿੱਥੇ ਵਿਆਹ ਵਾਲੇ ਦਿਨ ਵੱਡਾ ਹੰਗਾਮਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜਨਰੇਟਰ ਨਾ ਚੱਲਣ ਕਰਕੇ ਬਿਜਲੀ ਬੰਦ ਹੋ ਜਾਂਦੀ ਹੈ ਤੇ AC ਬੰਦ ਹੋ ਜਾਂਦਾ ਹੈ ਤੇ ਬਰਾਤੀ ਜਿਹੜੇ ਆਏ ਸਨ ਉਹ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਉੱਥੇ ਇੱਕ ਤਰ੍ਹਾਂ ਦਾ ਵੱਡਾ ਹੰਗਾਮਾ ਹੋ ਜਾਂਦਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਕਿ palace ਦੇ ਆਫਿਸ ਦੇ ਅੰਦਰ ਨੌਜਵਾਨ ਜਿਹੜੇ ਆ ਉਹ palace ਦੇ ਜਿਹੜੇ ਮਾਲਕ ਆ ਉਹਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਆ, ਪਰ ਮੌਕੇ ਤੇ ਮੌਜੂਦ ਪੱਤਰਕਾਰ ਨੇ ਦੱਸਿਆ ਕਿ ਪ੍ਰਬੰਧ ਚੰਗਾ ਨਾ ਹੋਣ ਕਰਕੇ ਪਹਿਲਾਂ ਜਿਹੜਾ ਆ palace ਦਾ ਮਾਲਕ ਉਹ ਚਲੇ ਜਾਂਦਾ ਹੈ, ਬਾਅਦ ਚ ਉਸ ਨੂੰ ਦੁਬਾਰਾ ਬੁਲਾਇਆ ਜਾਂਦਾ ਹੈ। palace ਦੇ ਮਾਲਕ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਉਸ ਨੂੰ ਪਹਿਲਾਂ ਅਸਲਾ ਦਿਖਾਇਆ ਗਿਆ, ਲੇਕਿਨ palace ਦਾ ਮਾਲਕ ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਪ੍ਰੋਡਿਊਸ ਨਹੀਂ ਕਰ ਸਕਿਆ। ਨੌਜਵਾਨਾਂ ਨੇ ਗਿਲਾ ਇਹ ਕੀਤਾ ਕਿ ਜਦੋਂ palace ਦੀ ਬੁਕਿੰਗ ਕੀਤੀ ਸੀ ਤਾਂ AC ਵਿੱਚ ਬੁੱਕ ਕੀਤਾ ਸੀਗਾ ਕਿ AC ਵਿਆਹ ਵਾਲੇ ਦਿਨ ਚਲਾਇਆ ਜਾਵੇਗਾ। ਇੱਥੇ palace ਦੇ ਮਾਲਕ ਦਾ ਕਹਿਣਾ ਇਹ ਆ ਕਿ ਜਨਰੇਟਰ ਫਟ ਗਿਆ, ਜਿਹਦੇ ਕਰਕੇ AC ਬੰਦ ਹੋ ਗਿਆ, ਪਰ ਬਾਅਦ ਵਿੱਚ AC ਨੂੰ ਚਲਾਇਆ ਗਿਆ, ਵਿੱਚ ਵਿੱਚ AC ਬੰਦ ਵੀ ਹੁੰਦਾ ਰਿਹਾ। ਇਹ ਜਿਹੜਾ ਨੌਜਵਾਨਾਂ ਦਾ ਗਿਲਾ। ਤੇ ਇੱਕ ਵਾਰ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ ਜਦੋਂ palace ਦੇ ਅੰਦਰ ਇੱਕ ਤਰ੍ਹਾਂ ਦਾ ਵੱਡਾ ਹੰਗਾਮਾ ਹੋ ਗਿਆ। ਨੌਜਵਾਨ ਆਏ ਤਾਂ ਭੰਗੜੇ ਪਾਣ ਸੀਗੇ, ਲੇਕਿਨ ਜਨਰੇਟਰ ਨਾ ਚੱਲਣ ਕਰਕੇ, AC ਬੰਦ ਹੋਣ ਕਰਕੇ ਇਹ ਜਿਹੜੀ ਤੂ ਤੂ ਮੈਂ ਮੈਂ ਹੋਣੀ ਸ਼ੁਰੂ ਹੋ ਗਈ। ਪਰ ਬਾਅਦ ਵਿੱਚ ਚੰਗੀ ਗੱਲ ਇਹ ਰਹੀ ਕਿ ਆਪਸ ਵਿੱਚ ਜਿਹੜੀ ਹੈ ਨੌਜਵਾਨਾਂ ਦੀ ਅਤੇ palace ਮਾਲਕ ਦੀ ਆਪਸ ਵਿੱਚ ਸਹਿਮਤੀ ਵੀ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਰਜਨ ਸਿੰਘ ਟਵਾਲ ਹੈ ਜੀ, ਪਿੰਡ ਕਰਿਆਣਾ।
ਅ, ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਇੱਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਅਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਹੂੰ ਗੱਲਬਾਤ ਕੀ ਹੋਈ ਆ?
ਗੱਲਬਾਤ ਇੱਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਹਾਂ ਪਹਿਲਾਂ palace 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਛ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਹਾਂ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ ਏ ਸੀ ਹੈ ਨਹੀਂ ਸੀਗਾ ਜੀ।
ਹੂੰ ਹੂੰ
ਅਸੀਂ ਦੂਜੇ ਪਾਸੇ ਚਲੇ ਗਏ ਜੀ।
ਹੂੰ
ਨਾ ਉੱਥੇ ਏ ਸੀ ਦਾ ਰਿਮੋਟ ਜੀ, ਨਾ ਉਹ ਏ ਸੀ ਚੱਲਦਾ ਸੀਗਾ ਜੀ।
ਹੂੰ
ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ ਏ ਸੀ ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ।
ਹੂੰ ਹੂੰ
ਅਸੀਂ ਕਿਹਾ ਮਾਲਕ ਨੂੰ ਸਾਡੀ ਗੱਲ ਕਰਾ ਦਿਓ ਵੀ ਅਸੀਂ ਸੱਦੋ ਉਹਨਾਂ ਨੂੰ ਹੈ ਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ।
ਹੂੰ
ਉਹ ਕਹਿੰਦੇ ਬਈ ਕੋਈ ਨਹੀਂ, ਆਉਂਦੇ ਆ ਆਉਂਦੇ ਆ ਜੀ। ਵੇਟ ਕਰਦੇ ਰਹੇ ਕਰਦੇ ਰਹੇ। ਫਿਰ ਇਹਨਾਂ ਨੂੰ ਅਸੀਂ ਜਾ ਕੇ ਡੀ ਜੇ ਬੰਦ ਕਰਾ ਤਾ ਜੀ ਅੰਦਰ ਜਾ ਕੇ।
ਹੂੰ ਠੀਕ।
ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਬਈ ਜੋ ਵੀ ਜਿਹੜਾ ਵੀ ਮੈਂਬਰ ਵਾ ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ ਏ ਸੀ ਨਹੀਂ ਚੱਲਦਾ।
ਹੂੰ
ਫਿਰ ਮੁੰਡਾ ਆਇਆ ਜੀ, ਉਹਨੇ ਆ ਕੇ ਏ ਸੀ ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜ੍ਹਾ ਟਾਈਮ ਚੱਲਿਆ ਜੀ, ਉਹ ਏ ਸੀ ਫੇਰ ਬੰਦ ਹੋ ਗਿਆ।
ਠੀਕ।
ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉੱਦਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜ੍ਹੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਾਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ।
ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆਈ ਆਈ ਆ ਤੇ ਤੁਸੀਂ ਗੱਲਬਾਤ ਕੀਤੀ ਹੈ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ 'ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ ਏਸੀ ਚਲਾ ਦਿੱਤਾ ਜੀ। ਫੇਰ ਸਾਡਾ ਏਸੀ ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ।
ਹੂੰ।
ਥੋੜ੍ਹੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ, ਜਿੰਨੇ ਪਸੀਨੋ ਪਸੀਨੀ ਪਸੀਨੇ ਸਾਰਾ ਕੁਝ।
ਅੱਛਾ।
ਫੇਰ ਇਹਨਾਂ ਨੂੰ ਮੈਂ ਲੈ ਕੇ ਆ, ਮੈਂ ਕਿਹਾ ਇੱਦਾਂ ਦਾ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇਹ ਤਾਂ ਦਫ਼ਤਰ ਨੂੰ ਆ ਗਏ ਜੀ।
ਹੂੰ।
ਇਹ ਫੋਨ 'ਤੇ ਲੱਗੇ ਉਹਦੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ।
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ।
ਚਲੋ ਇਹ ਇਹ ਐਵੇਂ ਨੋਰਮਲੀ ਗੱਲ ਵਾ ਜਿਹੜੀ ਆ ਏਸੀ ਯੂਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦਿਓ, ਫਲਾਨਾ ਕਰ ਦਿਓ, ਧਿਮਕੜਾ ਕਰ ਦਿਓ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ ਸਰ ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਉਹ ਤਾਂ ਐਵੇਂ ਨੋਰਮਲ ਗੱਲਾਂ ਅਸੀਂ ਕੱਦੂ ਕਰਦੇ ਜੂਨ ਦੇ ਮਹੀਨੇ 'ਚ। ਆ ਮਿਸਬਿਹੇਵ ਕੀਤਾ ਸੀ, ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਅੱਛਾ, ਏਸੀ ਵਿੱਚ ਕੀਤਾ ਆ ਉਹ ਸੀਗਾ।
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਵਿੱਚ।
ਚਲੋ ਠੀਕ, ਪਲੀਜ਼ request.
ਹਾਂਜੀ, yes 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 yes.
ਇਹਨਾਂ ਦਾ ਕਹਿਣਾ ਆ ਕਿ ਅਸੀਂ ਏਸੀ ਵਿੱਚ ਕੀਤਾ ਸੀ, ਸਾਰਾ ਕੁਝ ਕੀਤਾ ਸੀ, ਲੇਕਿਨ ਏਸੀ ਦਾ ਚਲੋ ਕਿਸੇ ਕਾਰਨਾਂ ਕਰਕੇ ਖਰਾਬ ਹੋ ਗਿਆ।
ਹੂੰ ਹੂੰ ਬਿਲਕੁਲ, ਹਾਂਜੀ ਹਾਂਜੀ। ਜੀ ਜੀ ਬਿਲਕੁਲ।
ਇਹਨਾਂ ਨੇ ਕਿਹਾ ਕਿ ਸਾਨੂੰ ਉਹਦਾ ਗੁੱਸਾ ਕੋਈ ਨਹੀਂ, ਉਹ ਕੁਝ ਵੀ ਹੋ ਸਕਦਾ, ਪਰ ਜਦੋਂ ਇਹ ਤੁਹਾਡੇ ਨਾਲ ਇਹਨੇ ਗੱਲ ਕੀਤੀ ਤਾਂ ਤੁਸੀਂ ਇਹਨਾਂ ਨਾਲ ਮਿਸਬਿਹੇਵ ਕੀਤਾ, ਇਸ ਗੱਲ ਦਾ ਇਹਨਾਂ ਨੂੰ ਗੁੱਸਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਉਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ ਤੈਨੂੰ ਮੈਂ ਦੱਸੂੰਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ।
ਹੂੰ।
ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਡਾ ਜਨਰੇਟਰ ਫਟਿਆ ਹੋਇਆ।
ਹੂੰ।
ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ, ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ, ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਕਦ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ।
ਹੂੰ।
ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ ਇੱਕ ਸੌ ਅੱਸੀ ਕਿਲੋ ਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ।
ਹੂੰ।
ਕਹਿੰਦਾ ਇੱਕ ਸੌ ਪੱਚੀ ਕਿਲੋ ਵਾਟ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ ਬਾਹਰ ਟਨ ਤੇ ਪਾਤੇ ਨੇ, ਤੂੰ ਇੱਕ ਸੌ ਪੱਚੀ ਵਾਲਾ ਲੈ ਕੇ ਪਹੁੰਚ ਜਾ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ ਇੱਧਰ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਜਵਾਬ ਤੁਹਾਡਾ ਦੇਣਾ, ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਸਰ ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ, ਮੈਂ ਭੱਜਦਾ ਕਾਹਤੋਂ, ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ ਏਸੀ ਤੁਹਾਨੂੰ ਚਲਾ ਕੇ ਦੇਵਾਂਗੇ palace ਵਿੱਚ?
ਜੀ ਬਿਲਕੁਲ ਸਰ, ਏਸੀ ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ ਏਸੀ ਸਵੇਰੇ ਬਟਨ ਦੱਬ ਦਿੰਦੇ ਹੁੰਦੇ ਆ, ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਹੋਣਾ। ਮੇਰੇ ਕੋਲ ਉਰੇ ਮੈਸੇਜ ਪਹੁੰਚਿਆ, ਨਾਲ ਦੀ ਨਾਲ ਏਸੀ ਵਾਲਾ ਮੁੰਡਾ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਹਾਂ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ ਵਿੱਚ ਆਏ ਹਾਂ, ਤੁਹਾਨੂੰ ਜਦੋਂ ਫੋਨ
ਸਰ
ਫੰਕਸ਼ਨ ਅੱਜ।
ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਯੈਸ ਜੀ ਬਿਲਕੁਲ। ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ ਡਾਇਰੈਕਟ ਆ ਬਾਹਰੋਂ ਦੀ।
ਬਿਲਕੁਲ, ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, ਪੰਦਰਾਂ ਮਿੰਟ ਖੜੇ ਰਹੇ ਆ
ਸਰ ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਵੀ ਸਰ ਉਹ ਮ- ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ, ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਪਈ ਹੈ।
ਤੇ ਉਹ ਪੰਦਰਾਂ ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ, ਪੁੱਛ ਲਓ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ 'ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ ਪੱਚੀ ਅੱਸੀ ਕਿਲੋਵਾਟ ਦਾ ਜਿਹੜਾ ਫਟ ਗਿਆ ਜਨਰੇਟਰ 'ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ ਪੱਚੀ ਅੱਸੀ ਕਿਲੋਵਾਟ ਦਾ ਜਿਹੜਾ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਪਤਾ ਆ,
ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂਜੀ
ਤਾਂ ਅਗਰ ਕੋਈ ਚੀਜ਼ ਖਰਾਬ ਹੋ ਜਾਂਦੀ ਆ ਤਾਂ ਉਸ ਦਾ ਉਸ ਦਾ ਹੱਲ ਵੀ ਤਾਂ ਤੁਸੀਂ ਲੱਭਣਾ ਨਾ।
ਹਾਂਜੀ, ਅਸੀਂ ਪ੍ਰੋਵਾਈਡ ਕਰਕੇ ਦੇਣੀ ਹੈ ਬਿਲਕੁਲ। ਅਸੀਂ ਸਰ ਇਹਨਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਸੀ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ, ਸਰ ਦਸ ਮਿੰਟ ਦੇ ਵਿੱਚ ਫੋਨ ਕੀਤਾ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ।
ਕਿੰਨੇ ਘੰਟੇ ਲੱਗੇ?
ਇੱਕ ਮੁੰਡਾ ਭੱਜ ਗਿਆ ਜੀ, ਉਹਨੇ ਮੈਨੂੰ ਦਿਖਾਇਆ ਵੀ ਅਸੀਂ ਤੈਨੂੰ ਦੱਸਾਂਗੇ ਪਤਾ।
ਨਹੀਂ ਫਿਰ ਪ੍ਰੋਵਾਈਡ ਨਹੀਂ ਕੀਤਾ ਗਿਆ ਭਾਜੀ, ਪ੍ਰੋਵਾਈਡ ਨਹੀਂ ਕੀਤਾ ਗਿਆ।
ਸਰ ਮੈਂ ਜਾਂ ਜਦੋਂ ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ,
ਇਹ ਤੋਂ ਪੁੱਛ ਲਾ ਉਹਨੂੰ, ਅਸਲਾ ਅਸਲਾ ਜਮਾ
ਹਾਂ,
ਜਿਹੜੇ ਮਰਜ਼ੀ ਮੇਰੇ ਬੰਦੇ ਨੂੰ ਪੁੱਛ ਲਓ, ਮੈਂ ਤਾਂ ਗਿਆ ਜੀ।
ਕਿਹੜੇ
ਤੁਸੀਂ ਡਰ ਗਏ।
ਸਰ ਸਰ ਦੋ minute sir, sir please ਦੋ ਮਿੰਟ, ਮੈਨੂੰ ਪਤਾ ਤੁਸੀਂ ਇਹਨਾਂ ਦੇ ਬੰਦੇ ਹੋ, ਤੁਹਾਨੂੰ
ਬੰਦੇ ਨੇ ਤੁਸੀਂ ਹੁਣ ਆਰੋਪ ਲਾਇਆ ਕਿ ਸਾਨੂੰ ਦਿਖਾਇਆ ਹੈ, ਕਿਹੜਾ ਬੰਦਾ ਆਇਆ ਸੀਗਾ?
ਨਹੀਂ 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 ਤੁਹਾਡਾ ਤਾਂ ਗੱਲ ਲੈ ਰਹੇ ਆ।
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ,
ਮੈਨੂੰ ਵੀ
ਕੋਈ ਬੰਦਾ ਨਹੀਂ ਹੈ।
ਦੇਖੋ ਮੀਡੀਆ ਵਾਲੇ ਨੂੰ
ਅਸੀਂ ਪੱਤਰਕਾਰ ਹਾਂ ਵੀਰੇ, ਅਸੀਂ ਕਿਸੇ ਦੇ ਬੰਦੇ ਨਹੀਂ।
it's okay sir, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਸਰ ਇਹਨਾਂ ਦਾ ਹੀ ਬੰਦਾ ਜਿਨ੍ਹਾਂ ਨੇ ਪਾਰਟੀ ਬੁੱਕ ਕਰਾਈ, ਇਹਨਾਂ ਨੇ ਮੈਨੂੰ ਕਿਹਾ ਜੀ ਤੁਹਾਡੀ ਸਰਵਿਸ ਨਹੀਂ ਹੋ ਰਹੀ, ਕਿੰਨੇ ਬੰਦੇ ਕਿੱਥੇ ਨੇ?
ਠੀਕ ਹੈ।
ਮੈਂ ਕਿਹਾ ਪੱਚੀ। ਉਰੇ ਹੀ ਨੇ ਸਾਰੇ ਵੇਟਰ, ਉਨੱਤੀ ਵੇਟਰ ਗਿਣਾ ਕੇ ਭੇਜੂੰਗਾ, ਪੱਚੀ ਕਿੱਥੇ ਵੇ ਨੇ ਜੀ। ਇਹਨਾਂ ਦਾ ਬੰਦਾ ਸਾਡੇ ਨਾਲ ਲੱਗਿਆ ਸੀ ਸੁਰਜੀਤ, ਜਿਹੜਾ ਮਨੋਹਰ ਰਾਈਸ ਮਿਲ 'ਚ ਜਿਨ੍ਹਾਂ ਨੇ ਮੈਨੂੰ ਬੁੱਕ ਕਰਵਾਇਆ ਹੋਇਆ, ਉਹਨਾਂ ਦੀ ਸਿਫਾਰਿਸ਼ ਨਾਲ ਫੰਕਸ਼ਨ ਬੁੱਕ ਹੋਇਆ ਹੋਇਆ ਜੀ, ਉਹਨਾਂ ਨੇ ਬੁੱਕ ਕਰਵਾਇਆ।
ਹੂੰ
ਮੈਂ ਕਿਹਾ ਦੇਖ ਲੈ ਤੇਰੇ ਮੂਹਰੇ ਸਾਰਾ ਕੁਝ ਸਹੀ ਹੋ ਰਿਹਾ, ਇਹ ਤਾਂ ਵੀ ਸਾਨੂੰ ਤੰਗ ਕਰੀ ਜਾ ਰਿਹਾ। ਕਹਿੰਦਾ ਇਹ ਲੜਾਈ ਦੀ ਮੂਡ 'ਚ ਆਏ ਨੇ, ਪਾਗਲ ਨੇ, ਇਹਨਾਂ ਦਾ ਕੰਮ ਹੈ ਲੜਨਾ।
ਨਹੀਂ ਮੇਨ ਗੱਲ
ਸੁਰਜੀਤ ਨੂੰ ਉਰੇ ਦੇਖ ਲਓ ਸਰ।
ਸਾਰੇ ਏਰੀਏ 'ਚ ਪਤਾ ਸਾਨੂੰ,
ਸਰ, ਮੇਨ ਗੱਲ ਤੇ ਸੁਣੋ ਨਾ, ਤੁਹਾਡੀ ਵੀ ਗੱਲ ਸੁਣ ਲਈ ਉਹਨਾਂ ਦੀ ਕਿ ਜਦੋਂ ਇਹਨਾਂ ਦਾ ਜਨਰੇਟਰ ਖਰਾਬ ਹੋਇਆ, ਤੁਸੀਂ ਉਸ ਵੇਲੇ ਤੋਂ ਲੈ
ਹੁਣ ਅਸੀਂ ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ ਸਰ, ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਆ
ਉਹ ਤਾਂ ਗੱਲਾਂ ਬਾਅਦ ਦੀਆਂ,
ਕੇ ਹੁਣ ਤੱਕ ਇਹਨਾਂ ਦੇ ਉੱਥੇ ਸਪਲਾਈ ਚਲਾਈ?
ਸਾਡਾ ਤਾਂ ਨਹੀਂ ਬੰਦਾ ਹੈਗਾ।
ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇਹਨਾਂ ਨੂੰ ਪੁੱਛੋ ਹੁਣ palace ਤੇ ਏਸੀ ਚੱਲ ਰਿਹਾ?
ਬਿਲਕੁਲ ਸਰ, ਕੈਮਰੇ ਚੱਲ ਰਹੇ ਨੇ, ਕੁਝ ਵੀ ਬੰਦ ਨਹੀਂ ਹੋਇਆ, ਤੁਸੀਂ ਕੈਮਰੇ ਔਨ ਕਰਕੇ ਦੇਖੋ
ਚਾਰ ਘੰਟੇ ਬਾਅਦ ਚੱਲਿਆ ਜੀ।
ਚੱਲ ਰਿਹਾ ਹੁਣ?
ਸਰ। ਬਾਹਠ ਕਿਲੋਵਾਟ ਤੇ ਹਾਲੇ ਵੀ ਅੱਧਾ ਯੂਨਿਟ ਚੱਲ ਰਿਹਾ
ਨਹੀਂ ਨਹੀਂ ਚੱਲ ਰਿਹਾ। ਇਹ ਪੁੱਛੋ ਜੇ ਅਸੀਂ ਪੈਸੇ ਪੇ ਕੀਤੇ ਆ, ਉਹ ਏਸੀ ਚੱਲ ਰਿਹਾ palace 'ਚ ਕਿ ਨਹੀਂ ਚੱਲ ਰਿਹਾ?
ਉਹ ਏਸੀ palace ਚੱਲ ਰਿਹਾ ਜੀ?
ਨਹੀਂ ਚੱਲ ਰਿਹਾ, ਬਸ ਇੰਨੀ ਗੱਲ, ਠੀਕ ਹੈ।
ਸਰ। ਜਦੋਂ ਇਹਨਾਂ ਨੇ ਧਮਕੀ ਦਿੱਤੀ, ਮੈਂ ਇਹ ਮੈਨੂੰ ਕਹਿੰਦਾ ਤੈਨੂੰ ਅਸੀਂ ਦੱਸਾਂਗੇ, ਮੈਂ ਕਿਹਾ ਫਿਰ ਭਾਈ ਤੂੰ ਦੱਸ ਦੇ।
ਨਹੀਂ, ਇੱਕ ਇੱਕ ਗੱਲ ਹੋਰ
ਸਰ ਸੁਣੋ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ
ਅਸੀਂ ਤਾਂ ਬਾਹਰ ਖੜੇ, ਤਿੰਨ ਘੰਟੇ ਹੋ ਗਏ ਆ।
ਹਾਂਜੀ ਹਾਂਜੀ,
ਜੋ ਇਹ ਇਹਨਾਂ ਦੇ ਕਹਿਣ ਮੁਤਾਬਕ, ਤੁਹਾਡੇ ਕਹਿਣ ਮੁਤਾਬਕ ਜਦੋਂ ਇਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਤੁਸੀਂ ਡਰ ਗਏ ਔਰ ਤੁਸੀਂ ਚਲੇ ਗਏ।
ਮੈਂ ਚੁੱਪ ਕਰਕੇ ਚਲੇ ਗਿਆ। ਇਹਨਾਂ ਦੇ ਕਿਸੇ ਬੰਦੇ ਨੇ ਮੈਨੂੰ ਅਸਲਾ ਵੀ ਦਿਖਾਇਆ ਸਰ।
ਤੁਸੀਂ ਜਿਹੜੀ ਇੰਨੀ ਇੰਨੀ ਬਰਾਤ ਆਈ ਹੋਈ ਆ, ਲੜਕੀ ਵਾਲੇ ਆਏ ਹੋਏ ਆ, ਇੰਨੀ ਪਬਲਿਕ, ਉਹਨਾਂ ਬਾਰੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ।
ਸਰ ਸਾਰੇ ਬੰਦੇ ਸਰ ਸਾਰੇ ਬੰਦੇ ਮੇਰੇ ਤਾਂ ਹੀ ਜ਼ਿੰਮੇਵਾਰੀ ਨਿਭਾ ਰਹੇ ਨੇ
palace ਦੇ ਵਿੱਚ ਤਾਂ ਭਾਜੀ ਅਸਲਾ ਲਿਜਾ ਨਹੀਂ ਸਕਦੇ ਤੁਸੀਂ, ਗੇਟ ਮੂਹਰੇ ਵੀ ਲਾਇਆ, ਫੇਰ ਕਿੱਦਾਂ ਲੈ ਗਿਆ?
ਸਰ, ਤਾਂ ਹੀ ਤਾਂ ਮੈਂ ਲਿਖ ਕੇ ਪੁਲਿਸ ਨੂੰ ਫੋਨ ਕੀਤਾ ਜੀ, ਹਾਲੋ ਪੁੱਛ ਲਓ। ਮੈਂ ਕਿਹਾ
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਆ ਸਕਦੇ ਸੀ ਅਗਰ ਧਮਕੀ ਸੀ। ਇਹ ਵਿਆਹ ਤਾਂ
ਸਰ, ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਆ ਕੇ ਫੋਨ ਕਰੋ, ਮੁੰਸ਼ੀ ਵੀ ਆਇਆ, ਉਹ ਕਹਿੰਦੇ ਤੁਸੀਂ ਪਹੁੰਚੋ, ਮੈਂ ਨਾਲ ਦੀ ਨਾਲ ਆ ਗਿਆ। ਮੈਂ ਐਸ ਐਚ ਓ ਨੂੰ ਫੋਨ ਕੀਤਾ ਜੀ, ਮੈਂ ਕਿਹਾ ਤੁਸੀਂ ਪਹੁੰਚ, ਹਾਂਜੀ ਉਹਨਾਂ ਨੂੰ ਫੋਨ ਕੀਤਾ ਵੀ
ਉਹ ਆਏ ਹੋ,
ਕਿਹੜੇ ਥਾਣੇ ਨੂੰ ਕੀਤਾ?
ਆਏ ਹੋ,
ਆ ਥਾਣਾ ਜਿਹੜਾ ਨੇੜੇ ਪੈਂਦੀ ਸਾਨੂੰ ਕਰਿਆਮ ਵਾਲਾ ਹੀ, ਤੁਸੀਂ ਉਹਨਾਂ ਨੂੰ ਆਲੋ ਫੋਨ ਕਰੋ, ਪੁੱਛੋ ਜੀ, ਰਾਤੀ ਆਪ ਵੀ ਦੱਸ
ਆਏ ਹੋ।
ਉਹ ਤੇ ਹੋ ਗਿਆ, ਹੁਣ ਹੱਲ ਕੀ ਆ?
ਦੇਣਗੇ ਸਰ। ਇਹਨਾਂ ਦੇ ਆਪਣੇ ਬੰਦੇ ਦਾ ਹੱਲ ਹੁਣ ਤੁਸੀਂ ਦੱਸੋ ਸਰ।
ਅਸੀਂ ਥੋੜੀ ਦੱਸਣਾ, ਤੁਸੀਂ ਦੱਸਣਾ ਪੈਸੇ।
palace ਵਾਲੇ ਤੁਸੀਂ ਹੈ, ਤੁਸੀਂ ਦੱਸੋ ਹੱਲ ਕੀ ਇਹਦਾ।
ਅਸੀਂ ਗੱਲ ਸਾਨੂੰ ਭਾਈ ਪੈਸੇ ਪੈਸੇ ਨਾ ਦਿਓ ਜੀ, ਅਸੀਂ ਇਹੀ ਕਹਿ ਸਕਦੇ ਹਾਂ। ਦੱਸੋ, ਅਸੀਂ ਆਪਣੀ ਮਾਫੀ ਮੰਗ ਲੈਂਦੇ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ। ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ, ਅਸੀਂ ਤਾਂ ਵੀ ਤਿਆਰ ਹੈ ਸਰ, ਕਿਉਂਕਿ ਇਹ ਸਾਰਾ ਕੁਛ ਸਾਰਾ ਕੁਛ ਸਰ ਕੁਦਰਤੀ ਹੈ, ਅਸੀਂ ਰਸਤੇ 'ਚ ਜਾ ਰਹੇ ਹਾਂ ਸਰ।
ਤੁਸੀਂ ਕਰ ਲਓ,
ਪਰ ਇਹ ਮਿਸਬਿਹੇਵ ਕਰਨਾ, ਗਲਤ ਬੋਲਣਾ, ਉਹ ਕਿੱਥੋਂ ਤੱਕ ਜਾਇਜ਼ ਹੈ ਜੀ?
ਸਰ ਸੱਚ ਮੰਨਿਓ, ਮੈਂ ਕਿਸੇ ਨੂੰ ਮਿਸਬਿਹੇਵੀਅਰ ਨਹੀਂ ਕੀਤਾ।
ਪਰ ਉਹ ਕਹਿ ਰਹੇ ਆ ਨਾ।
ਮੇਰੀ ਡਾਇਰੀ ਉਠਾ ਲਓ, ਅੱਜ ਤੱਕ ਜਿੰਨੇ ਬਰਾਤੀ ਆਏ ਨੇ ਕੋਈ ਕੁਝ ਬੋਲ ਕੇ ਗਿਆ, ਮੈਂ ਹਰੇਕ ਨੂੰ ਹੱਥ ਜੋੜ ਕੇ ਮਿਲਿਆ। ਇਹ ਭਾਜੀ ਨੇ ਮੈਨੂੰ ਕਿਹਾ ਕਹਿੰਦਾ ਨੀਟੂ ਮੇਰਾ ਰਿਸ਼ਤੇਦਾਰ ਹੈ Nawanshahr, ਕਹਿੰਦਾ ਉਹ ਸਾਡੇ ਪਾਣੀ ਭਰਦਾ। ਇਹਨਾਂ ਨੇ ਭਾਜੀ ਉਹਨਾਂ ਨੇ, ਮੈਂ ਕਿਹਾ ਸਰ ਭਰਦੇ ਹੋਣਗੇ ਇਹਨਾਂ।
ਪਹਿਲਾਂ ਤੂੰ ਕਿਹਾ ਗੱਲ ਇਹ।
ਭਾਜੀ ਤੁਸੀਂ ਮੈਨੂੰ ਬਾਹਰ,
ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਆ ਵੀ ਸਾ- ਐਵੇਂ ਆਪਣੇ ਬੰਦਿਆਂ ਨੂੰ ਸਾਦਾ। ਮੈਂ ਕਿਹਾ ਤੂੰ ਜਿਹੜੇ ਬੰਦਿਆਂ ਦੀ ਗੱਲ ਕਰਦਾ ਉਹ ਸਾਡੇ, ਮੈਂ ਕਿਹਾ ਬਣ- ਥੱਲੇ ਆ।
ਸਰ ਮੇਰੀ ਤਾਂ ਉਹਨਾਂ ਨਾਲ ਬੋਲ ਚਾਲ ਹੀ ਨਹੀਂ, ਮੈਂ ਉਹਨਾਂ ਨੂੰ ਕਿੱਦਾਂ ਸੱਦੂੰਗਾ?
ਚਲੋ ਜੋ ਵੀ ਹੈਗਾ ਉਹ ਸਾਡਾ ਆਪਸ 'ਚ ਹੀ ਮਾਮਲਾ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੀ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਸਰ ਇਹ ਕਹਿ ਰਹੇ ਆ ਮੈਂ ਉਹਨਾਂ ਨੂੰ ਸੱਦਦਾ, ਮੇਰੀ ਉਹਨਾਂ ਨਾਲ ਬੋਲ ਚਾਲ ਵੀ ਹੈ ਨਹੀਂ।
ਤੁਸੀਂ ਕਹਿੰਦੇ ਅਸਲਾ ਦਿਖਾਇਆ ਬੰਦੇ ਨੇ, ਅਸਲਾ ਸਾਰਾ ਵੋਟਾਂ ਦਾ ਅੰਦਰ ਜਮਾ ਆ।
ਹਾਂਜੀ
ਤੁਹਾਨੂੰ ਕਿਹਨੇ ਦਿਖਾਇਆ?
ਸਰ, ਤੁਹਾਨੂੰ ਪਤਾ ਹੋਣਾ,
ਸਾਡੇ ਸਾਡੇ ਘਰੇ ਆਪਣਾ, ਸਾਡੇ ਕੋਲ ਕੋਈ ਲਾਇਸੈਂਸ ਹੈ ਨਹੀਂ, ਅਸੀਂ ਅਸਲਾ ਕਿੱਥੋਂ ਤੁਹਾਨੂੰ ਦਿਖਾਤਾ?
ਤੁਹਾਡਾ ਬੰਦਾ ਸੀ ਦੋ ਨੰਬਰ ਦਾ ਹੋਊਗਾ ਜੀ ਤੁਹਾਡੇ ਤੋਂ, ਤੁਸੀਂ ਦੱਸੋ ਸਰ।
ਕੀ ਬੰਦੇ ਨੂੰ ਪਛਾਣਦੇ ਆ?
ਤੁਸੀਂ ਪਛਾਣਦੇ ਆ?
ਹਾਂਜੀ
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਹੋ, ਕਿ ਤੁਸੀਂ ਸਾਨੂੰ ਦਿਖਾ ਸਕਦੇ ਆ?
ਤੁਸੀਂ ਬੰਦਾ ਕੱਢ ਦਿਓ।
ਤੁਸੀਂ ਬੰਦਾ ਕੱਢ ਦੋ।
ਨਹੀਂ, ਸਾਨੂੰ ਸੀਸੀ ਫੁਟੇਜ
ਸਰ, ਦੇਖੋ ਜੇ ਤੁਸੀਂ
ਕੋਈ
ਦਿਖਾ ਸਕਦੇ ਆ ਤੁਸੀਂ?
ਮੈਨੂੰ ਜੇ ਤੁਸੀਂ ਮੈਨੂੰ ਪ੍ਰੋਪਰ ਕਹੋਗੇ ਬੰਦਾ ਆਹ
ਕਹਿੰਦਾ ਬੰਦਾ ਦਿਖਾ ਦਿਓ ਸੀਸੀਟੀਵੀ ਦੇ ਵਿੱਚ।
ਅਸੀਂ ਮੀਡੀਆ ਵਾਲਿਆਂ ਨੂੰ, ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਆ?
ਬੰਦਾ ਹੈ, ਕਿਉਂਕਿ ਇਹ ਘੱਟੋ ਘੱਟ ਪੰਜਾਹ ਜਾਣੇ ਸੀ, ਤੁਸੀਂ ਕੈਮਰੇ ਔਨ ਕਰਕੇ ਦੇਖ ਲਓ,
ਸਰ ਛੱਡੋ, ਸੀਸੀ ਫੁਟੇਜ ਦਿਖਾ ਸਕਦੇ ਆ? ਉਹਦੇ ਚ ਅਸਲਾ ਤੁਹਾਨੂੰ ਦਿਖਾਇਆ।
ਆਪਾਂ ਟਰਾਈ ਕਰ ਸਕਦੇ ਹਾਂ ਜੀ।
ਕਰੋ ਫੇ,
ਕੱਲ
ਕਰੋ ਟਰਾਈ।
ਕਰੋ ਫੇ।
ਕਿੱਥੇ ਕੈਮਰੇ?